Ravneet Bittu ਨੇ ਆਪਣੀ ਪੁਰਾਣੀ ਪਾਰਟੀ ਕਾਂਗਰਸ ਤੇ ਕਈ ਤਰ੍ਹਾਂ ਦੇ ਸਵਾਲ ਚੁੱਕੇ ਨੇ। ਖਾਸ ਕਰ ਬਿੱਟੂ ਦਾ ਕਹਿਣਾ ਹੈ ਕਿ Punjab Congress ਦੇ ਲੀਡਰਾਂ ਦਾ ਕੋਈ ਵਾਲੀ ਵਾਰਸ ਹੀ ਨਹੀਂ, ਕਿਸੇ ਦੀ ਕੋਈ ਪੁੱਛਗਿੱਛ ਨਹੀਂ। ਖਾਸ ਕਰ ਕਾਂਗਰਸ ਦੇ ਪੁਰਾਣੇ ਲੀਡਰਾਂ ਨੂੰ ਵੀ ਟਿਕਟ ਮਿਲਣ ਦਾ ਭਰੋਸਾ ਨਹੀਂ ਹੁੰਦਾ, ਜਿਸ ਦੇ ਲਈ ਉਹਨਾਂ ਨੂੰ ਵੀ ਸਿਫਾਰਿਸ਼ ਲਾਉਣੀ ਪੈਂਦੀ ਹੈ।
ਕਾਂਗਰਸ ਪਾਰਟੀ ਦੇ ਦੋ ਵਾਰ ਐਮਪੀ ਔਜਲਾ ਸਾਹਿਬ ਜਿੱਤੇ ਹੋਏ ਆ। ਮਨੀਸ਼ ਤਿਵਾੜੀ ਕਿੱਡੇ ਵੱਡੇ ਲੀਡਰ ਨੇ, ਅੱਜ ਤੱਕ ਉਹਨਾਂ ਨੂੰ ਇਹੀ ਨਹੀਂ ਪਤਾ ਵੀ ਟਿਕਟ ਸਾਨੂੰ ਮਿਲਣੀ ਹੈ ਜਾਂ ਨਹੀਂ ਮਿਲਣੀ। ਕੋਈ ਵਾਲੀ ਵਾਰਸ ਹੀ ਨਹੀਂ ਉੱਥੇ, ਕੋਈ ਪੁੱਛਣ ਵਾਲਾ ਹੀ ਹੈ ਨਹੀਂ, ਕੋਈ ਕਿਸੇ ਨੂੰ ਦੱਸਣ ਵਾਲਾ ਹੀ ਹੈ ਨਹੀਂ। ਜਿੱਤਣ ਹਾਰਨ ਦੀ ਗੱਲ ਤਾਂ ਤੁਸੀਂ ਛੱਡੋ, ਉਹ ਤਾਂ ਚੱਲਦਾ ਰਹਿੰਦਾ ਏ। ਉੱਥੇ ਕੋਈ ਬੰਦਾ ਅੱਜ ਵੀ ਸਾਰੇ ਦਿੱਲੀ ਬੈਠੇ ਹੋਣਗੇ। ਮੈਂ ਚਾਰ ਦਿਨ ਜੁਆਇਨ ਕੀਤਾ ਤੇ ਪਾਰਟੀ ਨੇ ਟਿਕਟ ਅਨਾਉਂਸ ਕਰਤੇ, ਤੇ ਕਾਂਗਰਸੀ ਜਿਹੜੇ ਸਾਰੇ ਪੁਰਾਣੇ ਤੋਂ ਪੁਰਾਣੇ ਨੇ, ਉਹ ਦਿੱਲੀ ਕੋਈ ਨਾ ਕੋਈ ਕਿਹਨੂੰ ਲੱਭ ਰਿਹਾ, ਕੋਈ ਕਿਹਨੂੰ ਲੱਭ ਰਿਹਾ, ਸਿਫਾਰਸ਼ਾਂ ਲਵਾ ਰਿਹਾ ਵੀ ਸਾਨੂੰ ਟਿਕਟ ਮਿਲ ਜੇ। ਜਿਹੜੇ ਇੰਨੇ ਇੰਨੇ ਚਿਰ ਸੀਨੀਅਰ ਮੰਤਰੀ ਰਹਿ ਲਏ ਉਹਨਾਂ ਦੇ ਨਹੀਂ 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 ਆ ਮਨੀਸ਼ ਤਿਵਾੜੀ ਜੀ ਤਾਂ ਉਹ ਲੜਦੇ ਆ ਬੇਟਾ ਤੁਹਾਨੂੰ ਪਾਰਲੀਮੈਂਟ ਦੇ।
ਇਹਦਾ ਮਤਲਬ ਬਿੱਟੂ ਜੀ, ਤੁਹਾਡੀ ਸੀਟ ਖਤਰੇ 'ਚ ਸੀਗੀ। ਬਿੱਟੂ ਜੀ, ਤੁਹਾਡੀ ਸੀਟ ਉੱਤੇ ਖਤਰੇ 'ਚ ਸੀ, ਤਾਂ ਹੀ ਤੁਸੀਂ ਅੰਦਰ ਆਏ ਹੋ।
ਚਲੋ ਮੈਂ ਤਾਂ ਹੁਣ ਕੀ ਕਹਿਣਾ ਜੀ, ਮੈਂ ਤਾਂ ਕੀ ਕਹਿਣਾ, ਉਹ ਤਾਂ ਆਪ ਹੀ ਕਹਿ ਰਿਹਾ ਵੀ ਅਸੀਂ ਤਾਂ ਕਿਸੇ ਦਾ ਨਾਂ ਹੀ ਨਹੀਂ ਭੇਜਿਆ ਸੀ ਇੱਥੋਂ, ਕੱਲਿਆਂ ਦਾ ਨਾਂ ਸੀ।